ਠੰਡ 'ਚ।
ਪੰਜਾਬ। ਬਣਾ ਲਾ ਤੂੰ। ਆਓ ਪ੍ਰਣ ਕਰੀਏ, ਕੂਲਰਾਂ, ਗਮਲਿਆਂ, ਫਰਿੱਜਾਂ ਦੀਆਂ ਟਰੇਆਂ ਅਤੇ ਹੋਰ ਪਾਣੀ ਦੇ ਭਾਂਡਿਆਂ ਨੂੰ ਹਫ਼ਤੇ ਦੇ ਹਰੇਕ ਸ਼ੁੱਕਰਵਾਰ ਨੂੰ ਸਾਫ਼ ਕਰਕੇ ਸੁੱਕਾ ਰੱਖਿਆ ਜਾਵੇ। ਹਰ ਸ਼ੁੱਕਰਵਾਰ ਡਰਾਈ ਡੇ, ਫਰਾਈਡੇ ਡੇੰਗੂ ਤੇ ਵਾਰ। ਜੇ ਸ਼ੁੱਕਰਵਾਰ ਕੋਈ ਛੁੱਟੀ ਆ ਤੇ ਆਪਾਂ ਇਹ ਕੰਮ ਅੱਗੋਂ ਪਿੱਛੋਂ ਵੀ ਕਰ ਸਕਦੇ ਆ। ਜਿਹੜੇ ਮੁਲਾਜ਼ਮ ਭਰਾ ਵਾ, ਉਹ ਛੁੱਟੀ ਵਾਲੇ ਦਿਨ ਵੀ ਕਰ ਸਕਦੇ ਆ। ਆਪਾਂ ਸ਼ੁੱਕਰਵਾਰ ਨਹੀਂ ਉਡੀਕਣਾ, ਇਹਦਾ ਮਤਲਬ ਹਫ਼ਤੇ ਵਿੱਚ ਇੱਕ ਵਾਰ ਡਰਾਈ ਡੇ, ਫਰਾਈਡੇ ਕਰਨਾ ਕਰਨਾ ਵਾ। ਹਫ਼ਤੇ ਦੇ ਕਿਸੇ ਵਾਰ ਕਰ ਸਕਦੇ ਆ ਜੀ, ਕੋਈ ਐਤਵਾਰ, ਸ਼ਨੀਚਰਵਾਰ, ਕਿਸੇ ਵੀ। ਸ਼ੁੱਕਰਵਾਰ ਤੇ ਇੱਕ ਬਹੁਤ ਵੱਡਾ ਬਣਾ ਪ੍ਰਣ ਮਿੱਥਿਆ ਗਿਆ ਵੀ ਡੇੰਗੂ ਮੁਕਤ ਪੰਜਾਬ। ਪਰ ਜਿੱਦਣ ਹੁਣ 15 ਅਗਸਤ ਨੂੰ ਸ਼ੁੱਕਰਵਾਰ ਛੁੱਟੀ ਆ, ਇਸ ਕਰਕੇ ਅੱਜ ਵੀਰਵਾਰ ਤਰਨਤਾਰਨ ਸਿਵਲ ਸਰਜਨ ਦਫ਼ਤਰ ਦੀ ਟੀਮ ਆ, ਸਿਹਤ ਵਿਭਾਗ ਦੀ, ਇਹ ਆਪਣਾ anti malaria branch, urban anti malaria branch, ਸਾਰੀ ਆਪਣਾ ਦਫ਼ਤਰ, ਆਪਣਾ ਸਿਵਲ ਸਰਜਨ ਸਾਹਿਬ ਗੁਰਪ੍ਰੀਤ ਸਿੰਘ ਤਰਨਤਾਰਨ ਰਾਏ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜ਼ਿਲ੍ਹਾ ਪ੍ਰਮੁੱਖ ਡਾਕਟਰ ਰਾਘਵ ਗੁਪਤਾ ਜੀ ਦੀ ਟੀਮ, ਸਹਾਇਕ ਮਲੇਰੀਆ ਅਫਸਰ ਕੰਵਲ ਬਲਰਾਜ ਸਿੰਘ, ਮਨਜਿੰਦਰ ਸਿੰਘ, ਮਨਵੀਰ ਸਿੰਘ, ਪ੍ਰਦੀਪ ਸਿੰਘ ਤੇ ਆਪਣੇ ਸਾਰੇ ਬਰੀਡਿੰਗ ਚੈੱਕਰ ਗੁਰਦੇਵ ਸਿੰਘ ਢਿੱਲੋਂ, ਸਾਰੇ ਏਰੀਏ ਵਿੱਚ ਅੱਜ ਗਤੀਵਿਧੀਆਂ ਕਰ ਰਹੇ ਆ ਤੇ ਸਾਰੇ ਸਾਡਾ ਸਾਥ ਵੀ ਦੇ ਰਹੇ ਆ। ਤੇ ਆ ਸਾਡਾ ਬਣਾ ਰਿਹਾ ਵੀਰ ਸਾਡਾ ਵੀਡੀਓ, ਠੀਕ ਹੈ ਜੀ।